ਸਾਡੇ ਨਾਲ ਇੱਕ ਨੌਜਵਾਨ ਆ ਜਿਸ ਦਾ ਨਾਮ ਸਾਹਿਲ ਹੈ। ਸਵੀਗੀ ਦੇ ਵਿੱਚ ਇੱਕ ਟਾਰਗੇਟ ਰੱਖਿਆ ਕਿ 3 ਮਹੀਨੇ ਦੇ ਵਿੱਚ ਲੱਖ ਰੁਪਇਆ ਇਕੱਠਾ ਕਰਨਾ ਤੇ ਆਪਣਾ ਘਰ ਬਣਾਉਣਾ।
ਮੈਂ ਮਤਲਬ ਪੜ੍ਹਦਾ ਹੁੰਦਾ ਸੀਗਾ ਜੀ, ਮੇਰੀ ਮੰਮੀ ਕਰਦੇ ਸੀਗੇ ਕੰਮ, ਤੇ ਫਿਰ ਤੁਹਾਨੂੰ ਪਤਾ 3-4 ਹਜ਼ਾਰ ਨਾਲ ਗੁਜ਼ਾਰਾ ਕਰਨਾ ਬਹੁਤ ਔਖਾ ਸੀਗਾ।
ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਵੱਲ ਵੱਧਦੇ ਜਾ ਰਹੇ ਨੇ, ਪਰ ਕੁਝ ਲੋਕ ਜਿਹੜੇ ਨੇ, ਅੱਜ ਦੀ ਪੀੜ੍ਹੀ ਪੜ੍ਹੀ ਲਿਖੀ ਵੀ ਹੈ, ਸਮਝਦਾਰ ਵੀ ਹੈ ਵੀ ਆਪਣੇ ਘਰ ਨੂੰ ਕਿਸ ਤਰ੍ਹਾਂ ਚਲਾਉਣਾ। ਜਦੋਂ ਨੌਜਵਾਨ ਦੇ ਬੰਦੇ ਦੇ ਤੇ ਜ਼ਿੰਮੇਵਾਰੀਆਂ ਪੈ ਜਾਣ ਤਾਂ ਉਹ ਗੱਲ ਵੱਖਰੀ ਹੁੰਦੀ ਹੈ। ਸਾਡੇ ਨਾਲ ਇੱਕ ਨੌਜਵਾਨ ਆ ਜਿਸ ਦਾ ਨਾਮ ਸਾਹਿਲ ਹੈ। ਸਵੀਗੀ ਦੇ ਵਿੱਚ ਇੱਕ ਟਾਰਗੇਟ ਰੱਖਿਆ ਕਿ 3 ਮਹੀਨੇ ਦੇ ਵਿੱਚ ਲੱਖ ਰੁਪਇਆ ਇਕੱਠਾ ਕਰਨਾ ਤੇ ਆਪਣਾ ਘਰ ਬਣਾਉਣਾ। ਸਾਡੇ ਨਾਲ ਨੇ ਸਾਹਿਲ ਸਵੀਗੀ ਤੋਂ, ਲੁਧਿਆਣੇ ਦੇ ਵਿੱਚ ਇਹ ਸਵੀਗੀ ਦਾ ਕੰਮ ਕਰਦੇ ਨੇ। ਸਾਹਿਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਾਹਿਲ, ਗਰਮੀ ਬਹੁਤ ਹੈ। ਸਭ ਤੋਂ ਪਹਿਲਾਂ ਤਾਂ ਮੈਂ ਕਰੂੰਗਾ ਵੀ ਗਰਮੀ ਬੜੀ ਹੈ, ਮੋਟਰਸਾਈਕਲ ਤੇ ਘੁੰਮਣਾ ਬੜਾ ਔਖਾ।
ਹਾਂਜੀ ਹਾਂਜੀ, ਗਰਮੀ ਤਾਂ ਬਹੁਤ ਹੈਗੀ ਭਾਜੀ। ਅੱਜ ਕੱਲ੍ਹ ਦਾ ਮੌਸਮ ਵੀ ਚਿਪਚਿਪਾ ਵਾਲਾ ਹੈਗਾ ਜੀ। ਮਤਲਬ ਕਦੇ ਧੁੱਪ, ਕਦੇ ਛਾਂ। ਇਹ ਬਹੁਤ ਜ਼ਿਆਦਾ ਮਤਲਬ ਪਰੇਸ਼ਾਨੀ ਕਰਦੀ ਹੈ।
ਹਾਂ, ਲੱਗਦਾ ਵੀ ਗਰਮੀ ਦੇ ਵਿੱਚ ਔਖਾ ਵੀ ਮਨ ਨਹੀਂ ਕਰਦਾ ਵੀ ਘਰੇ ਬਹਿ ਜਾਈਏ?
ਮਨ ਤਾਂ ਭਾਜੀ ਕਰਦਾ ਵਾ, ਬਹੁਤ ਬਹੁਤ ਕਰਦਾ ਮਨ ਜੀ ਕਿ ਮੈਂ ਘਰੇ ਬੈਠਾਂ। ਕੱਲ੍ਹ ਵੀ ਦਿਲ ਕਰਦਾ ਸੀਗਾ ਕਿ ਮੈਂ ਘਰੇ ਬੈਠਾਂ, ਪਰ ਟਾਰਗੇਟ ਲਿੱਤਾ ਵਾ ਜੀ, ਤੇ ਉਹਦੇ ਕਰਕੇ ਫਿਰ ਦਿਲ ਨਹੀਂ ਕਰਦਾ ਘਰੇ ਬੈਠਾਂ। ਪਰ ਜਿੱਦਾਂ 3-4 ਵਜੇ ਤੱਕ ਤਾਂ ਮੂਡ ਹੀ ਨਹੀਂ ਕਰਦਾ ਕੰਮ ਕਰਨ ਦਾ। ਫਿਰ 4 ਵਜੇ ਤੋਂ ਬਾਅਦ ਮਤਲਬ ਦਿਲ ਕਰਦਾ ਕਿ ਹੁਣ ਮੌਸਮ ਸੈੱਟ ਹੋ ਗਿਆ, ਤੇ ਫਿਰ ਮਤਲਬ ਫਿਰ ਨਹੀਂ ਧਿਆਨ ਪੈਂਦਾ।
ਮਨ ਦੇ ਵਿੱਚ ਪਹਿਲਾਂ ਤਾਂ ਕਿਵੇਂ ਆਇਆ ਵੀ ਮਹੀਨੇ ਦੇ 3 ਮਹੀਨਿਆਂ 'ਚ ਲੱਖ ਰੁਪਏ ਇਕੱਠਾ ਕਰਨਾ? ਇੱਕ ਬੜੀ ਵੱਡਾ ਤੁਸੀਂ ਸਟਰਗਲ ਕਰ ਰਹੇ ਹੋ, ਬੜੀ ਵੱਡੀ ਜ਼ਿੰਮੇਵਾਰੀ ਲੈ ਲਈ ਹੈ ਇੱਕ ਸਿਰ ਤੇ। ਮਨ ਦੇ ਵਿੱਚ ਕਿੱਦਾਂ ਆਇਆ, ਸਭ ਤੋਂ ਪਹਿਲਾਂ ਤਾਂ ਇਹ ਦੱਸੋ।
ਮਨ ਦੇ ਵਿੱਚ ਭਾਜੀ, ਕੰਮ ਤਾਂ ਮੈਂ ਦੇਖੋ ਜੀ 4 ਸਾਲ ਤੋਂ ਕਰਦਾ ਪਿਆ ਵਾਂ, ਪਰ ਜਿੱਦਾਂ ਆਪਾਂ ਰੋਜ਼ ਕੰਮ ਕਰਦੇ ਆ, ਕੰਮ ਕਰਦੇ ਕਰਦੇ ਚਲੋ ਆਪਣੇ ਦੋਸਤ ਬਣਦੇ ਨੇ ਹਨਾ, ਤੇ ਮੇਰੇ ਇੱਕ ਦੋਸਤ ਨੇ ਦੱਸਿਆ ਕਿ ਚਲੋ ਆਪਾਂ ਵੀਡੀਓ ਵੀ ਦੇਖਦੇ ਹੁੰਨੇ ਆ, ਆਪਾਂ ਮਤਲਬ ਹਰੇਕ ਬੰਦੇ ਦੀ ਵੀਡੀਓ ਦੇਖਦੇ ਆ, ਤੇ ਵੀਡੀਓ ਦੇਖਦੇ ਦੇਖਦੇ ਮੇਰੇ ਦੋਸਤ ਨੇ ਦੱਸਿਆ ਕਿ ਯਾਰ ਆਪਾਂ ਇੱਕ ਮਤਲਬ ਟਾਰਗੇਟ ਰੱਖੀਏ ਕਿ ਆਪਾਂ ਇੱਦਾਂ ਵੀਡੀਓ ਬਣਾਈਏ ਕਿ ਆਪਣੇ 100 ਦਿਨਾਂ ਦੇ ਵਿੱਚ ਆਪਾਂ 1 ਲੱਖ ਕਮਾਉਣਾ ਵਾ। ਤੇ ਉਹ ਦੋਸਤ ਵੱਲੋਂ ਮੈਨੂੰ ਸਲਾਹ ਆਈ ਸੀਗੀ ਤੇ ਉਹਨੇ ਤਾਂ ਮਤਲਬ ਕੀਤਾ ਨਹੀਂ ਕੰਮ, ਤੇ ਫਿਰ ਮੈਂ ਮਤਲਬ ਕੋਸ਼ਿਸ਼ ਕੀਤੀ ਤੇ ਮੈਂ ਮਤਲਬ ਸਟਾਰਟ ਕਰਤਾ ਸੀ ਟਾਰਗੇਟ।
ਕਿੰਨੀ ਦੇਰ ਹੋ ਗਈ ਇਹ ਟਾਰਗੇਟ ਲਿੱਤੇ ਨੂੰ?
ਭਾਜੀ, ਟਾਰਗੇਟ ਲਿੱਤੇ ਨੂੰ 85 ਦਿਨ ਹੋ ਗਏ ਜੀ।
85 ਦਿਨ ਹੋ ਗਏ।
ਹਾਂਜੀ ਹਾਂਜੀ।
ਮੈਂ ਵੀ ਅਕਸਰ ਦੇਖਦਾ ਹੁੰਦਾ ਤੁਹਾਡੀ ਸੋਸ਼ਲ ਮੀਡੀਆ ਤੇ ਵੀ ਤੁਸੀਂ ਜਿਹੜੇ ਇੰਸਟਾ ਤੇ ਪਾ ਰਹੇ ਹੋ ਰੀਲਾਂ ਆਪਣੀਆਂ ਵੀ ਅੱਜ ਇੰਨੇ ਕਮਾ ਲਏ, ਇੰਨੇ ਕਮਾ ਲਏ। ਕਦੇ ਇਦਾਂ ਹੋਇਆ ਵੀ ਨਾ ਬਣੇ ਹੋਣ ਪੈਸੇ, ਦਿਹਾੜੀ ਨਾ ਬਣੀ ਹੋਵੇ?
ਹਾਂਜੀ ਭਾਜੀ, ਹੁੰਦਾ ਬਹੁਤ ਹੈ। ਅੱਜ ਕੱਲ੍ਹ ਤਾਂ ਹੁਣ ਪਹਿਲਾਂ ਕੰਮ ਥੋੜ੍ਹਾ ਵਧੀਆ ਚੱਲ ਰਿਹਾ ਸੀਗਾ, ਜਦੋਂ ਦਾ ਮੌਸਮ ਚੇਂਜ ਹੋਇਆ ਵਾ, ਜੂਨ ਦੇ ਲਾਸਟ ਤੋਂ ਲੈ ਕੇ ਹੁਣ ਤੱਕ ਕੰਮ ਬਹੁਤ ਡਾਊਨ ਜਾ ਰਿਹਾ।
ਹਾਂ,
ਘੰਟਾ ਘੰਟਾ ਦਾ ਗੇੜਾ ਹੀ ਨਹੀਂ ਪੈਂਦਾ ਜੀ। ਮਤਲਬ ਮੁੰਡੇ ਬੈਠੇ ਰਹਿੰਦੇ ਨੇ, 20-20 ਮੁੰਡੇ ਬੈਠੇ ਰਹਿੰਦੇ ਨੇ ਤੇ ਆਰਡਰ ਨਹੀਂ ਪੈਂਦਾ ਜੀ ਆਪਾਂ ਨੂੰ।
20-20, ਜਿਵੇਂ ਤੁਸੀਂ ਕਿਹਾ ਕਿ 20-20 ਮੁੰਡੇ ਬੈਠੇ ਰਹਿੰਦੇ ਨੇ, ਪਰ ਜਦੋਂ ਆਰਡਰ ਆਉਂਦਾ ਤੇ 20 ਮੁੰਡਿਆਂ ਨੂੰ ਇਕੱਠਿਆਂ ਨੂੰ ਆਰਡਰ ਆਉਂਦਾ?
ਹਾਂਜੀ। ਨਹੀਂ, ਇਕੱਠਿਆਂ ਨੂੰ ਨਹੀਂ ਆਉਂਦਾ ਜੀ।
ਹਾਂ,
ਜਿੱਦਾਂ 20 ਬੈਠੇ, ਕਦੇ ਕਿਹਨੂੰ ਮਿਲ ਗਿਆ, ਕਦੇ ਕਿਹਨੂੰ ਮਿਲ ਗਿਆ।
ਜਿਹਨੂੰ ਮੈਸੇਜ ਆ ਗਿਆ ਉਹਨੇ ਐਕਸੈਪਟ ਕਰ ਲੈਣਾ।
ਹਾਂਜੀ ਹਾਂਜੀ, ਜਿਹਨੂੰ
ਅਗਰ ਉਹ ਐਕਸੈਪਟ ਕਰੇਗਾ ਠੀਕ ਹੈ, ਨਹੀਂ ਤਾਂ ਫਿਰ ਅਦਰਵਾਈਜ਼ ਦੂਜੇ ਨੂੰ ਜਾਏਗਾ।
ਇਹ ਐਕਸੈਪਟ ਕਰਨੇ ਪੈਂਦਾ ਜੀ ਆਪਾਂ ਨੂੰ।
ਅੱਛਾ, ਐਕਸੈਪਟ ਕਰਨੇ ਪੈਂਦਾ।
ਹਾਂਜੀ ਹਾਂਜੀ, ਇਹ ਮਤਲਬ ਫੂਡ ਦਾ ਆਰਡਰ ਆ ਤੇ ਐਕਸੈਪਟ ਕਰਨੇ ਪੈਂਦਾ।
ਹਾਂ,
ਜੇ ਆਪਾਂ ਐਕਸੈਪਟ ਨਾ ਕਰੀਏ ਤਾਂ ਸਾਡਾ ਇਨਸੈਂਟਿਵ ਵਗੈਰਾ ਮਰ ਜਾਂਦਾ ਜੀ।
ਹੂੰ
ਹਾਂਜੀ, ਆਪਾਂ ਜ਼ਿਆਦਾ ਮਤਲਬ ਰਿਜੈਕਟ ਨਹੀਂ ਕਰ ਸਕਦੇ, ਤੇ ਜੇ ਰਿਜੈਕਟ ਕਰਾਂਗੇ ਸਾਡੇ ਨੁਕਸਾਨ ਹੈ, ਫਿਰ ਸਾਡੀ ਦਿਹਾੜੀ ਖਰਾਬ ਹੋ ਜਾਂਦੀ ਹੈ।
ਹੂੰ ਕਿੰਨਾ ਕਿੰਨਾ ਕੁ ਏਰੀਆ ਤੁਸੀਂ ਕਵਰ ਕਰਦੇ ਹੋ?
ਭਾਜੀ ਏਰੀਆ ਪੂਰਾ ਲੁਧਿਆਣਾ ਕਵਰ ਕਰੀਦਾ ਵਾ ਆਪਾਂ।
ਹਾਂ,
ਜੇ ਆਪਾਂ ਜਿੱਦਾਂ ਇੱਥੇ ਆਪਾਂ ਬੈਠੇ ਹਾਂ, ਇੱਥੋਂ ਦੀ 10-12 ਕਿਲੋਮੀਟਰ ਤੱਕ ਆਪਾਂ ਨੂੰ ਆਰਡਰ ਕਿਤੇ ਵੀ ਪੈ ਸਕਦਾ ਵਾ।
ਹਾਂ,
ਜੇ ਆਪਾਂ ਅੱਗੇ ਚੱਲ ਜਾਂਦੇ ਹਾਂ ਕਿਤੇ ਹੋਰ, ਤੇ ਉੱਥੋਂ ਵੀ 10-12 ਕਿਲੋਮੀਟਰ ਦੇ ਏਰੀਏ, ਮਤਲਬ ਲੁਧਿਆਣਾ ਕਵਰ ਹੋ ਜਾਂਦਾ ਜੀ ਪੂਰਾ।
ਹੋ ਜਾਂਦਾ ਪੂਰਾ।
ਹਾਂਜੀ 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 ਭਾਜੀ।
ਪੂਰਾ ਲੁਧਿਆਣਾ ਘੁੰਮ ਲੈਂਦੇ ਹੋ? ਕੋਈ ਨਵੀਂ ਚੀਜ਼ ਦੇਖੀ ਕੋਈ ਲੁਧਿਆਣੇ 'ਚ?
ਭਾਜੀ ਪਹਿਲਾਂ ਜਦੋਂ ਨਵਾਂ ਨਵਾਂ ਲੱਗਿਆ ਸੀਗਾ, ਮੈਨੂੰ ਡਰ ਲੱਗਦਾ ਹੁੰਦਾ ਸੀਗਾ ਕਿ ਮੈਂ ਪਤਾ ਨਹੀਂ ਕਿੱਦਾਂ ਕਰੂੰਗਾ, ਹਨਾ।
ਹਾਂ
ਮੈਨੂੰ ਤਾਂ ਪਤਾ ਹੀ ਨਹੀਂ ਹੁੰਦਾ ਸੀਗਾ ਜੀ, ਸਮਰਾਲਾ ਚੌਂਕ ਨਹੀਂ ਪਤਾ ਹੁੰਦਾ ਸੀ ਕਿੱਥੇ ਹੈਗਾ ਵਾ।
ਹਾਂ
ਗਿੱਲ ਚੌਂਕ ਤਾਂ ਚਲੋ ਨੇੜੇ ਪਤਾ ਹੁੰਦਾ ਸੀਗਾ, ਆਤਮ ਪਾਰਕ ਪਤਾ ਹੁੰਦੀ ਸੀਗੀ।
ਹਾਂ,
ਹੋਰ ਵੱਡੀਆਂ ਵੱਡੀਆਂ ਜਿੱਦਾਂ ਦੂਰ ਦੂਰ ਦੇ ਏਰੀਏ ਨੇ, ਸਾਊਥ ਸਿਟੀ ਹੋ ਗਿਆ ਜੀ, ਰਾਜਗੁਰੂ ਨਗਰ ਹੋ ਗਿਆ, ਤੇ ਹੋਰ ਆਪਣੇ ਬਹੁਤ ਏਰੀਏ ਨੇ ਜਿਹੜੇ ਆਪਾਂ ਨੂੰ ਨਹੀਂ ਪਤਾ ਹੁੰਦੇ।
ਹਾਂ ਹਾਂ ਹਾਂ,
ਜਦੋਂ ਦਾ ਕੰਮ 'ਚ ਲੱਗਿਆ ਹੁਣ ਏਰੀਏ ਸਾਰੇ ਪਤਾ ਨੇ ਮਤਲਬ ਆਪਾਂ ਨੂੰ।
ਜਿਹੜੇ ਮਰਜ਼ੀ ਏਰੀਆ ਤੋਂ ਪਤਾ ਕਰ ਲਓ ਹੁਣ।
ਹਾਂਜੀ, ਹੁਣ ਤਾਂ ਮਤਲਬ ਜਿੱਦਾਂ ਕੋਈ ਯਾਰ ਦੋਸਤ ਨੇ ਕੋਈ ਕਿਤੇ ਜਾਣਾ ਹੁੰਦਾ ਵਾ, ਉਹ ਕਈ ਵਾਰ ਤਾਂ ਮੈਨੂੰ ਹੀ ਕਰ ਲੈਂਦੇ, ਯਾਰ ਉੱਧਰ ਜਾਣਾ, ਮਤਲਬ ਰਸਤਾ ਦੱਸੋ ਕਿਹੜਾ ਸਹੀ ਆ।
ਹਾਂ, ਹਾਂ, ਕਿਦਵਾਈ ਨਗਰ ਕਿੱਥੇ ਪੈ ਜਾਂਦਾ?
ਕਿਦਵਾਈ ਨਗਰ ਇੱਧਰ ਹੀ ਪੈਂਦਾ, ਸਮਰਾਲਾ ਚੌਂਕ ਵਾਲੀ ਸਾਈਡ।
ਹਾਂ
ਤੇ ਜਿੱਦਾਂ ਹੁਣ ਕਈ ਵਾਰ ਭਾਜੀ ਪੇਪਰ ਹੁੰਦਾ ਨਾ, ਜਿੱਦਾਂ ਹਾਂਜੀ ਪੇਪਰ ਹੁੰਦੇ ਨੇ, ਬੰਦੇ ਦੂਰੋਂ ਆਉਂਦੇ, ਜਿੱਦਾਂ ਚਲੋ ਆਪਣੇ ਦੋਸਤ ਹੈਗੇ ਨੇ, ਤੇ ਉਹ ਆਪਾਂ ਨੂੰ ਫੋਨ ਕਰਦੇ ਹੁੰਦੇ ਕਿ ਯਾਰ ਆਪਾਂ ਨੂੰ ਆਹ ਸਕੂਲ ਦੱਸੋ ਕਿੱਧਰ ਆ।
ਹਾਂ, ਬੱਚਿਆਂ ਦੇ ਪੇਪਰ ਹੋ ਗਏ ਆ, ਸਕੂਲ ਪੁੱਛ ਲੈਂਦੇ ਆ। ਹਾਂ ਹਾਂ, ਹੂੰ
ਚਲੋ ਆਪਾਂ ਨੂੰ ਪਤਾ ਹੁੰਦਾ, ਕਈ ਵਾਰ ਨਹੀਂ ਵੀ ਪਤਾ ਹੋਵੇ, ਮੇਰੇ ਨਾਲ ਦੇ ਮੁੰਡੇ ਹੈਗੇ ਨੇ ਤੇ ਆਪਾਂ ਉਹਨਾਂ ਤੋਂ ਪੁੱਛ ਕੇ ਦੱਸ ਦਈਦਾ ਜੀ।
ਹੂੰ। ਜ਼ਿੰਦਗੀ ਦੇ ਵਿੱਚ, ਪਰਿਵਾਰ ਦੇ ਵਿੱਚ, ਸਭ ਤੋਂ ਪਹਿਲਾਂ ਪਰਿਵਾਰ 'ਚ ਕੌਣ ਕੌਣ ਹੈ ਹੋਰ?
ਪਰਿਵਾਰ 'ਚ ਭਾਜੀ ਮੈਂ ਤੇ ਮੇਰੀ ਮੰਮੀ ਹੈ ਜੀ।
ਹਾਂ,
ਹਾਂਜੀ, ਬਸ ਅਸੀਂ ਦੋਨੇ ਹੈ ਜੀ।
ਦੋਨੇ ਹੋ। ਤੇ ਬੜਾ ਔਖਾ ਹੋਣਾ ਪਰਿਵਾਰ ਚਲਾਉਣਾ, ਘਰ ਦਾ ਖਰਚਾ ਕਰਨਾ, ਜ਼ਿੰਮੇਵਾਰੀ ਵੱਡੀ ਹੈ, ਚਾਹੇ ਪਿਓ ਹੋ ਗਿਆ ਚਾਹੇ ਭਰਾ ਹੋ ਗਿਆ, ਬੜੀ ਵੱਡੀ ਜ਼ਿੰਮੇਵਾਰੀ ਘਰ ਚਲਾਉਣਾ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ ਭਾਜੀ, ਗੱਲ ਇੱਦਾਂ ਵਾ ਜੀ, ਪਹਿਲਾਂ ਥੋੜ੍ਹਾ ਔਖਾ ਹੁੰਦਾ ਸੀਗਾ, ਜਦੋਂ ਮੈਂ ਕੰਮ 'ਤੇ ਲੱਗਿਆ ਵਾਂ। ਚਲੋ ਮੈਂ ਮਤਲਬ ਸਾਥ ਦੇ ਰਿਹਾ ਵਾਂ ਨਾ ਘਰ ਦਾ, ਮੰਮੀ ਦਾ ਸਾਥ ਦੇ ਰਿਹਾ, ਅਤੇ ਹੁਣ ਥੋੜ੍ਹਾ ਆਪਣਾ ਸਹੀ ਆ।
ਹੂੰ
ਪਹਿਲਾਂ ਜ਼ਿਆਦਾ ਔਖਾ ਹੁੰਦਾ ਸੀਗਾ ਜਦੋਂ ਮੈਂ ਮਤਲਬ ਪੜ੍ਹਦਾ ਹੁੰਦਾ ਸੀਗਾ ਜੀ, ਮੇਰੀ ਮੰਮੀ ਕਰਦੇ ਸੀਗੇ ਕੰਮ, ਅਤੇ ਫਿਰ ਤੁਹਾਨੂੰ ਪਤਾ 3-4 ਹਜ਼ਾਰ ਨਾਲ ਗੁਜ਼ਾਰਾ ਕਰਨਾ ਬਹੁਤ ਔਖਾ ਅੱਜ ਦੇ ਟਾਈਮ।
ਹੂੰ ਹੂੰ ਹੂੰ। ਹਾਂ, ਮੰਮੀ ਕੀ ਕਰਦੇ ਹੁੰਦੇ ਸੀਗੇ?
ਹਾਂਜੀ। ਮੰਮੀ ਭਾਜੀ ਦੇਖੋ ਰੋਟੀ ਬਣਾਉਣ ਚੱਲ ਜਾਂਦੇ ਸੀ ਕਿਸੇ ਦੇ ਘਰੇ, ਬਾਕੀ ਘਰੇ ਜਿੱਦਾਂ ਥੈਲੇ ਆਉਂਦੇ ਸੀਗੇ ਉਹ ਸੀ ਲੈਂਦੇ ਸੀਗੇ, ਉਹ ਚਲੋ ਮੈਂ ਵੀ ਨਾਲ ਹੈਲਪ ਕਰਾ ਦਿੰਦਾ ਸੀਗਾ।
ਹਾਂ, ਹੂੰ ਹੂੰ।
ਹੁਣ ਸੈੱਟ ਆ?
ਹੁਣ ਭਾਜੀ ਠੀਕ ਹੈ ਜੀ ਕੰਮ।
ਹੁਣ ਠੀਕ ਆ। ਹੁਣ ਘਰ ਨਵਾਂ ਬਣਾ ਰਹੇ ਹੋ ਆਪਣਾ?
ਹੁਣ ਭਾਜੀ ਘਰ ਦਾ ਕੰਮ ਕਰਾ ਰਹੇ ਆ।
ਹਾਂ।
ਤੇ ਥੋੜਾ ਜਿਹਾ ਦਿੱਕਤ ਤਾਂ ਬਹੁਤ ਦਿੱਕਤ ਪਰੇਸ਼ਾਨੀ ਬਹੁਤ ਆਉਂਦੀ ਹੈ, ਕਿਉਂਕਿ ਮੈਂ ਹੈਗਾ ਤਾਂ ਛੋਟਾ ਹੀ, ਮੈਨੂੰ ਇੰਨੀ ਨੌਲੇਜ ਨਹੀਂ ਹੈਗੀ।
ਹਾਂ।
ਹੁਣ ਵੱਡਾ ਘਰ 'ਚ ਹੋਵੇ, ਮਤਲਬ ਵੱਡਾ ਭਰਾ ਜਾਂ ਡੈਡੀ ਹੁੰਦਾ ਨਾ, ਮੰਮੀ ਨੂੰ ਵੀ ਨਹੀਂ ਮੇਰੀ ਨੂੰ ਇੰਨਾ ਪਤਾ ਹਨਾ।
ਹਾਂ।
ਤੇ ਕਿੱਦਾਂ ਰੇਤਾ ਲਿਆਉਣਾ, ਕਿੱਥੋਂ ਸੀਮੈਂਟ ਮੰਗਾਉਣਾ ਵਾ, ਕਿੰਨੇ ਪੈਸੇ ਕਿੱਥੇ ਦੇਣੇ ਆ, ਹਿਸਾਬ ਕਿਤਾਬ 'ਚ ਵੀ ਥੋੜਾ ਜਿਹਾ ਹੁੰਦਾ ਨਾ ਦਿੱਕਤ ਪਰੇਸ਼ਾਨੀ। ਮੰਮੀ ਨੂੰ 10,000 ਦੇ ਗਿਣਨ 'ਚ ਵੀ ਔਖਾ ਹੋ ਜਾਂਦਾ। ਮੰਮੀ ਤਾਂ ਕਹਿਣਗੇ ਤੂੰ ਗਿਣ ਕੇ ਦੇ, ਫਿਰ ਮੈਂ ਗਿਣਦਾ, ਕਈ ਵਾਰ ਤਾਂ ਉੱਪਰ ਥੱਲੇ ਹੋ ਜਾਂਦੇ ਨੋਟ ਹਨਾ।
ਹੂੰ।
ਤੇ ਫਿਰ ਬਾਕੀ ਬਹੁਤ ਚੀਜ਼ਾਂ ਹੁੰਦੀਆਂ ਭਾਜੀ, ਜਿੱਦਾਂ ਲੈਂਟਰ ਪਾਉਣਾ ਸੀ, ਸਰੀਆ ਲਿਆਉਣਾ ਸੀਗਾ।
ਹਾਂ।
ਚਲੋ ਮੈਨੂੰ ਵੀ ਨਹੀਂ ਪਤਾ, ਮੇਰਾ ਨਾਲ ਦਾ ਫਰੈਂਡ ਹੈਗਾ ਦੀਪੂ, ਤੇ ਉਹਨਾਂ ਨੂੰ ਫਿਰ ਮੈਂ ਪੁੱਛ ਕੇ ਨਾਲ ਲੈ ਜਾਂਦਾ ਸੀਗਾ, ਉਹਨਾਂ ਨੇ ਬਹੁਤ ਸਾਥ ਦਿੱਤਾ ਆਪਣਾ।
ਹਾਂ। ਤੁਸੀਂ ਨਾ ਹੁਣ ਤੱਕ ਜਿੰਨਾ ਇੰਟਰਵਿਊ ਹੋਇਆ, ਤੁਸੀਂ ਯਾਰਾਂ ਦੋਸਤਾਂ ਦੀ ਗੱਲ ਕੀਤੀ ਆ।
ਹਾਂਜੀ।
ਯਾਰ ਦੋਸਤ ਨਾਲ ਖੜ ਕੇ ਰਿਸ਼ਤੇਦਾਰ ਨਹੀਂ ਖੜਦੇ, ਅਕਸਰ ਦੇਖਿਆ ਜਾਂਦਾ।
ਹਾਂਜੀ।
ਕਿਸੇ ਰਿਸ਼ਤੇਦਾਰ ਨੇ ਕਿਹਾ ਨਹੀਂ ਵੀ ਮੈਂ ਹੈਲਪ ਕਰ ਦਿੰਦਾ, ਮਦਦ ਕਰ ਦਿੰਦਾ?
ਭਾਜੀ ਹੈਗੀ, ਸਾਡੀ ਭੂਆ ਹੈਗੀ ਆ, ਚੰਡੀਗੜ੍ਹ ਰਹਿੰਦੇ ਨੇ, ਉਹ ਤਾਂ ਸਾਡੀ ਹੈਲਪ ਕਰਦੇ, ਸ਼ੁਰੂ ਤੋਂ ਕਰਦੇ ਨੇ।
ਹਾਂ। ਹਾਂ।
ਹਾਂਜੀ।
ਕੁਝ ਹੋਰ ਰਿਸ਼ਤੇਦਾਰ ਬਾਕੀ?
ਹੋਰ ਭਾਜੀ ਮੇਰੇ ਨਾਨੂ ਹੁਣੇ ਹੈਗੇ ਨੇ, ਮਾਮੇ ਹੁਣੇ, ਬਸ ਆਹ ਦੋ ਨੇ।
ਹਾਂ।
ਬਾਕੀ ਮਤਲਬ ਚਲੋ ਮਤਲਬ ਆਪਾਂ ਨੂੰ ਲੋੜ ਨਹੀਂ ਪਈ ਇੰਨੀ, ਭੂਆ ਤਾਂ ਉਹਨਾਂ ਨੇ ਇੰਨੀ ਕਰਤੀ ਕਿ ਆਪਾਂ ਨੂੰ ਸਹੀ ਆ ਮਤਲਬ।
ਨਹੀਂ ਕਦੇ ਕਦੇ ਕਿਹਾ ਨਹੀਂ ਗਾ ਵੀ ਤੁਸੀਂ ਦੋਨੇ ਇਕੱਲੇ ਹੋ ਤੇ ਘਰ ਦਾ ਗੁਜ਼ਾਰਾ ਕਿੱਦਾਂ ਹੋਊਗਾ? ਮਾੜੀ ਮੋਟੀ ਕਈ ਵਾਰੀ ਕੋਈ ਸਲਾਹ ਲੈਣੀ ਹੁੰਦੀ ਆ, ਨਾਲ ਖੜਦੇ ਆ ਰਿਸ਼ਤੇਦਾਰ ਆ ਕੇ ਅੱਜ ਕੱਲ੍ਹ?
ਹਾਂਜੀ। ਭਾਜੀ ਸਲਾਹ ਤਾਂ ਦੇਖੋ ਔਖਾ ਹੀ ਆ ਕੰਮ ਹਨਾ, ਸਲਾਹ ਬਾਹਰੋਂ ਹੀ ਕਿਤੋਂ ਲੈ ਲੂ ਲਈਦੀ ਆ।
ਬਾਹਰੋਂ ਲੈ ਲਈਦੀ ਆ।
ਹਾਂਜੀ, ਕਿਉਂਕਿ ਰਿਸ਼ਤੇਦਾਰ ਚਲੋ ਠੀਕ ਆ, ਪਰ ਜਿੱਥੇ ਮਤਲਬ ਠੀਕ ਬਣਦੀ ਆ ਉੱਥੇ ਸਲਾਹ ਲੈ ਲਈਦੀ ਆ, ਭੂਆ ਤੋਂ ਲੈ ਲਈਦੀ ਸਲਾਹ।
ਹੂੰ।
ਤੇ ਮੇਨ ਬਸ ਕੋਈ ਖਾਸ ਨਹੀਂ ਆਪਾਂ ਸਲਾਹ, ਹਜੇ ਕੋਈ ਜ਼ਿਆਦਾ ਵੱਡੇ ਕੰਮ ਵੀ ਨਹੀਂ ਆਪਾਂ ਕੀਤਾ ਸਲਾਹ ਵਾਲਾ। ਤੇ ਫਿਰ ਉਹ ਮੰਮੀ ਦੇਖਣਗੇ, ਮੰਮੀ ਲੈਣਗੇ ਫਿਰ, ਮੈਂ ਤਾਂ ਹਨਾ ਸਲਾਹ ਕੀ ਲੈਣੀ।
ਨਹੀਂ ਕੱਲ੍ਹ ਨੂੰ ਵਿਆਹ ਕਰਾਉਣਾ, ਜ਼ਿੰਮੇਵਾਰੀ ਵੱਡੀ ਬਣ ਜਾਣੀ ਆ, ਫੇਰ ਤਾਂ ਸਲਾਹ ਲੈਣੀ ਪੈਣੀ ਆ। ਕੋਈ ਦੇਖੀ ਕੁੜੀ ਕਾੜੀ ਕੋਈ?
ਨਹੀਂ, ਕੁੜੀ ਤਾਂ ਨਹੀਂ ਦੇਖੀ, ਮੰਮੀ ਦੇਖ ਲੈਣਗੇ।
ਕੋਈ ਬਾਹਰ ਦੇਖੀ ਹੋਣੀ ਆਪ?
ਨਹੀਂ ਨਹੀਂ, ਦੇਖੀ ਨਹੀਂ, ਟਾਈਮ ਹੀ ਨਹੀਂ ਲੱਗਦਾ ਭਾਜੀ, ਕਿਉਂਕਿ ਹੁਣ ਤੁਹਾਨੂੰ ਵੀ ਪਤਾ ਕਿ ਮੈਂ ਇੱਧਰ ਹੁਣ ਆਇਆ ਵਾਂ, ਤੇ ਜਦੋਂ ਫਿਰ ਮੈਂ ਕੰਮ 'ਤੇ ਚੱਲ ਜਾਂਦਾ ਵਾਂ, ਫਿਰ ਕਸਟਮਰ ਦੇ ਫੋਨ ਆ ਜਾਂਦੇ, ਕੰਪਨੀ ਦੇ ਫੋਨ ਆ ਜਾਂਦੇ, ਉੱਧਰ ਹੀ ਮਤਲਬ ਬੰਦਾ ਬਿਜੀ ਰਹਿੰਦਾ ਵਾ, ਤੇ ਟਾਈਮ ਹੀ ਨਹੀਂ ਲੱਗਦਾ।
ਹਾਂ। ਹਾਂ। ਹੂੰ।
ਫਿਰ ਰਾਤ ਨੂੰ ਵੀ ਆਉਂਦਾ, ਕਈ ਵਾਰ 10, ਕਈ ਵਾਰ 11, ਕਈ ਵਾਰ 12 ਵੀ ਵੱਜ ਜਾਂਦੇ ਆਪਾਂ ਨੂੰ ਆਉਂਦੇ ਆਉਂਦੇ।
ਹੂੰ। ਕਈ ਵਾਰੀ ਮਨ 'ਚ ਹੋਇਆ ਨਹੀਂ ਆ ਵੀ ਆਪਣੇ ਦੁੱਖ ਕਿਹਦੇ ਨਾਲ ਸ਼ੇਅਰ ਕਰਾਂ ਮੈਂ? ਕਈ ਵਾਰੀ ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ ਹੁੰਦੇ ਨੇ, ਵੀ ਕੋਈ ਨਾਲ ਹੋਣਾ ਚਾਹੀਦਾ ਸੀਗਾ, ਚਾਹੇ ਬਰਾਬਰ ਦਾ ਹੋਵੇ ਚਾਹੇ ਵੱਡਾ ਹੋਵੇ, ਬੰਦੇ ਨਾਲ ਬੰਦੇ ਦੁੱਖ ਸਾਂਝੇ ਕਰ ਸਕਦਾ।
ਹਾਂਜੀ। ਮੇਰੇ ਦੋਸਤ ਹੈਗੇ, ਮੈਂ ਉਹਨਾਂ ਨਾਲ ਕਰ ਲੈਂਦਾ, ਮੰਮੀ ਨਾਲ ਕਰਨ ਵਾਲਾ ਮੰਮੀ ਨਾਲ ਕਰ ਲੈਂਦਾ।
ਹਾਂ।
ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਹਨਾ ਘਰੇ ਨਹੀਂ ਮਤਲਬ ਸ਼ੇਅਰ ਕਰ ਸਕਦੇ, ਜਿਹਦੇ ਮੰਮੀ ਨੂੰ ਟੈਨਸ਼ਨ ਆ ਜਾਵੇ ਜਿਹਦੇ ਨਾਲ, ਉਹ ਚਲੋ ਆਪਾਂ ਮੰਮੀ ਨਾਲ ਨਹੀਂ ਕਰਦੇ।
ਦੱਸਣ ਵਾਲੀ ਹੁੰਦੀ, ਹਾਂ, ਘਰਦਿਆਂ ਨਾਲ ਨਹੀਂ ਹੁੰਦੀਆਂ ਸ਼ੇਅਰ ਹੁੰਦੀਆਂ ਕਈ ਵਾਰ। ਹਾਂ। ਹਾਂ।
ਨੋਰਮਲ ਤਾਂ ਹਾਸੇ ਮਜ਼ਾਕ ਵਾਲੀ ਗੱਲਾਂ ਤਾਂ ਮਾਤਾ ਨਾਲ ਕਰ ਲਈਦੀਆਂ ਹਨਾ, ਜਿਹਦੇ ਨਾਲ ਚਲੋ ਮਤਲਬ ਘਰ ਦੀ ਟੈਨਸ਼ਨ ਹੁੰਦੀ ਮੰਮੀ ਨੂੰ ਵੀ, ਫਿਰ ਗੱਲ ਜਿਹੜੀ ਇੱਦਾਂ ਦੀ ਹੁੰਦੀ ਨਾ ਖੁਸ਼ੀ ਮਿਲੇ, ਉਹ ਮਾਤਾ ਨਾਲ ਦਾ ਕਰ ਲਈ ਦੀ ਆਪਾਂ ਗੱਲ।
ਹਾਂ। ਹਾਂ। ਹਾਂ, ਹੋ ਜਾ ਮਤਲਬ ਯਾਰ ਦੋਸਤ ਖੜਦੇ ਨੇ ਨਾਲ?
ਹਾਂਜੀ, ਤਿੰਨ ਚਾਰ ਹੈਗੇ ਨੇ ਆਪਣੇ, ਜਿਹੜੇ ਆਪਣੇ ਨਾਲ ਪੜ੍ਹਦੇ ਸੀਗੇ ਸਕੂਲ ਟਾਈਮ ਤੋਂ।
ਹਾਂ, ਹਾਂ।
ਜਿਹੜੇ ਬਾਕੀ ਕੰਮ ਤੇ ਉਹ ਹੈਗੇ ਨੇ ਭਾਜੀ, ਚਲੋ ਦੋ ਤਿੰਨ ਹੈਗੇ ਨੇ, ਬਾਕੀ ਜਿਹੜੇ ਪੁਰਾਣੇ ਸਕੂਲ ਤੋਂ ਪੜ੍ਹਦੇ ਸੀ ਉਹਨਾਂ ਨਾਲ ਆਪਾਂ ਕਰ ਲਈ ਦੀ ਗੱਲ।
4 ਸਾਲ ਹੋ ਗਏ ਤੁਹਾਨੂੰ ਇਸ ਸਵੀਗੀ ਦੇ ਵਿੱਚ ਕਰਦੇ ਨੂੰ।
ਹਾਂਜੀ।
ਸਵੀਗੀ ਦੇ ਵਿੱਚ ਚਾਹੇ ਲਾ ਲਓ, ਚਾਹੇ ਆਪਣੀ ਜ਼ਿੰਦਗੀ ਤੇ ਲਾ ਲਓ, 4 ਸਾਲਾਂ 'ਚ ਕੀ ਸਿੱਖਿਆ?
ਭਾਜੀ 4 ਸਾਲਾਂ ਦੇ ਵਿੱਚ ਬਹੁਤ ਕੁਝ ਸਿੱਖ ਲਿਆ ਜੀ ਕੰਮ, ਮਤਲਬ ਪੈਸੇ ਦੀ ਵੈਲਿਊ ਪਤਾ ਲੱਗ ਗਈ।
ਹਾਂ।
ਸਵਿਗੀ ਤੇ ਚਲੋ ਕੰਮ ਤਾਂ ਭਾਜੀ ਵੈਸੇ ਕੋਈ ਛੋਟਾ ਵੱਡਾ ਨਹੀਂ ਹੁੰਦਾ, ਤੇ ਜਿੰਨਾ ਟਾਈਮ ਕਿਤੇ ਨਹੀਂ ਸੈਟਿੰਗ ਬਹਿੰਦੀ, ਕੰਮ ਬਹੁਤ ਵਧੀਆ ਵਾ, ਮਾੜਾ ਨਹੀਂ ਹੈਗਾ, ਪਰ ਕਿਤੇ ਹੋਰ ਸੈਟਿੰਗ ਬਣੇ ਤਾਂ ਵਧੀਆ ਵਾ।
ਹਾਂ। ਹੂੰ।
ਇੱਦਾਂ ਸੜਕਾਂ ਦੇ ਉੱਤੇ ਰਾਤ ਨੂੰ ਵੀ ਘੁੰਮਣਾ ਪੈਂਦਾ ਜੀ, ਮੀਂਹ ਆ ਜਾਂਦੀ ਆ, ਹਨੇਰੀ ਆ ਜਾਂਦੀ ਆ, 12-12, 14-14 ਘੰਟੇ ਅਸੀਂ ਸਾਨੂੰ ਮਤਲਬ ਜਿਹੜੇ ਸਾਡੇ ਨਾਲ ਦੇ ਭਰਾ ਨੇ, ਜਿਨ੍ਹਾਂ ਨੇ ਜਿਹੜੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ, ਉਹਨਾਂ ਨੂੰ ਇੰਨਾ ਟਾਈਮ ਕੰਮ ਕਰਨਾ ਪੈਂਦਾ।
ਹੂੰ। ਹੂੰ। ਹੂੰ।
ਕਿਉਂਕਿ ਜਿਹੜੇ ਮੇਰੀ ਵੀਡੀਓ ਦੇਖਦੇ ਨੇ ਭਾਜੀ, ਉਹਨਾਂ ਨੂੰ ਤਾਂ ਇੱਦਾਂ ਲੱਗ, ਵੀਡੀਓ ਭਾਜੀ ਮੇਰੀ 1 ਮਿੰਟ ਦੀ ਹੁੰਦੀ ਆ, ਉਹਨਾਂ ਨੂੰ ਇੱਦਾਂ ਲੱਗਦਾ ਵਾ ਕਿ 1 ਮਿੰਟ ਦਾ ਕੰਮ ਆ ਇਹਦਾ, ਹੱਸ ਮਜ਼ਾਕ 'ਚ ਖੇਡ ਕੇ ਆ ਜਾਂਦੇ ਨੇ।
ਹਾਂ। ਮੋਟਰਸਾਈਕਲ ਲੱਗਿਆ, ਲਿਫਾਫਾ ਫੜਾਇਆ ਤੇ ਆ ਗਿਆ ਵਾਪਸ।
ਹਾਂਜੀ, ਉਹਨਾਂ ਨੂੰ ਲੱਗਦਾ ਕਿ ਚਲੋ ਮੈਂ ਭਾਜੀ ਹੁਣ ਮਾੜੀ ਜਿਹੀ ਬਣਾਉਣਾ, ਹੁਣ ਮੈਂ ਇਕੱਲਾ ਹੀ ਬਣਾਉਣਾ ਵੀਡੀਓ, ਆਹ ਮੇਰਾ ਫੋਨ ਆ ਅਤੇ ਸਾਰਾ ਇਹਦੇ ਵਿੱਚ ਮੈਂ ਬਣਾਉਂਦਾ ਵਾਂ।
ਹਾਂ। ਹਾਂ।
ਅਤੇ ਜਿੱਦਾਂ ਆਪਾਂ ਕਿਤੋਂ ਔਡਰ ਪਿਕ ਕਰ ਲਿਆ, ਨੋਰਮਲ ਮੈਂ ਮੇਨ ਮੇਨ ਪੁਆਇੰਟ ਦੀ ਬਣਾਉਂਦਾ ਵੀਡੀਓ ਜੀ, ਅਤੇ ਲੋਕਾਂ ਨੂੰ ਲੱਗਦਾ ਵਾ ਕਿ ਇਹਦਾ 4-5 ਔਡਰ ਲਾ ਕੇ ਘਰੇ ਆ ਜਾਂਦੇ, ਪੈਸੇ ਬਣ ਜਾਂਦੇ ਵਧੀਆ।
ਹਾਂ। ਹਾਂ।
ਪਰ ਭਾਜੀ ਇੱਦਾਂ ਨਹੀਂ ਪੈਸੇ ਬਣਦੇ, 12-12, 14-14 ਘੰਟੇ ਆਪਾਂ ਜਦੋਂ ਕੰਮ ਕਰਦੇ ਹਾਂ।
ਹੂੰ।
ਬਾਕੀ ਕਈ ਵਾਰ ਹਨੇਰੀ ਵੀ ਆ ਜਾਂਦੀ ਹੈ ਜੀ, ਆਹ ਪਿੱਛੇ ਜਿਹੇ ਹਨੇਰੀਆਂ ਤੁਹਾਨੂੰ ਰਾਤੀ ਪਤਾ ਕਿੰਨੀਆਂ ਆ ਗਈਆਂ ਸੀ, ਹਨੇਰੀ ਮੀਂਹ ਇੰਨਾ ਤੇਜ਼ ਆ ਜਾਂਦਾ, ਕਈ ਵਾਰ ਸੜਕਾਂ 'ਤੇ ਪਾਣੀ ਭਰ ਜਾਂਦਾ ਜੀ।
ਹੂੰ। ਹੂੰ।
ਅਤੇ ਗਰਮੀ ਤਾਂ ਚਲੋ ਨੋਰਮਲ ਗੱਲ ਆ ਨਾ, ਹੁਣ ਗਰਮੀ 'ਚ ਤਾਂ ਆਪਾਂ ਕੰਮ ਕਰਦੇ ਨਹੀਂ, ਮੀਂਹ ਦੀ ਗੱਲ ਅਲੱਗ ਹੁੰਦੀ ਆ।
ਹੂੰ। ਹੂੰ।
ਅਤੇ ਜਦੋਂ ਮੀਂਹ ਮੂੰਹ ਵਗੈਰਾ ਆਉਂਦਾ ਵਾ, ਫਿਰ ਆਪਾਂ ਨੂੰ ਕੰਮ ਭਾਈ ਕਰਨਾ ਪੈਂਦਾ। ਜੇ ਆਪਾਂ ਆਈਡੀ ਬੰਦ ਕਰ ਦਈਏ, ਫਿਰ ਸਾਡੀ ਦਿਹਾੜੀ ਖਰਾਬ ਹੋ ਜਾਂਦੀ ਜੀ।
ਕਿੰਨੇ ਵਜੇ ਆਈਡੀ ਸ਼ੁਰੂ ਕਰਦੇ ਹੋ ਤੇ ਕਿੰਨੇ ਵਜੇ ਬੰਦ ਕਰਦੇ ਹੋ ਤੁਸੀਂ? ਕਿੰਨੇ?
ਭਾਜੀ ਵੈਸੇ ਤਾਂ ਜਦੋਂ ਦਾ ਮੈਂ ਲੱਗਿਆ ਸ਼ਿਫਟਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ।
ਹੂੰ।
ਪਹਿਲਾਂ ਹੁੰਦਾ ਸੀਗਾ 12 ਵਜੇ ਤੋਂ ਲੈ ਕੇ 10 ਵਜੇ ਤੱਕ ਹੁੰਦਾ ਸੀ ਟਾਈਮ, ਅਤੇ 9 ਵਜੇ ਤੋਂ ਲੈ ਕੇ ਹੁੰਦਾ ਸੀਗਾ 11 ਵਜੇ ਤੱਕ ਟਾਈਮ, ਅਤੇ ਬਾਕੀ ਇੱਦਾਂ ਅਲੱਗ ਅਲੱਗ ਸ਼ਿਫਟਾਂ ਹੁੰਦੀਆਂ ਸੀਗੀਆਂ।
ਹੂੰ। ਹੂੰ।
ਅਤੇ ਇਹ ਸ਼ਿਫਟਾਂ ਨੂੰ ਆਪਾਂ ਨੂੰ ਭਾਜੀ ਕੰਪਲੀਟ ਕਰਨਾ ਹੁੰਦਾ ਸੀਗਾ ਜੀ।
ਹੂੰ।
ਜੇ ਆਪਾਂ ਕੰਪਲੀਟ ਨਹੀਂ ਕਰਦੇ ਤਾਂ ਆਪਣਾ ਇਨਸੈਂਟਿਵ ਮਰ ਜਾਂਦਾ ਵਾ।
ਹੂੰ।
ਔਡਰ ਜਿੱਦਾਂ ਤੁਸੀਂ ਕਿਹਾ ਸੀ ਰਿਜੈਕਸ਼ਨ ਆਪਾਂ ਨਾ ਕਰੀਏ ਨਾ ਕਿ ਕਿਸੇ ਹੋਰ ਨੂੰ ਚੱਲ ਜੇ, ਇਹ ਵੀ ਨਹੀਂ ਕਰ ਸਕਦੇ ਆਪਾਂ।
ਹੂੰ। ਹੂੰ।
ਔਡਰ ਵੀ ਆਪਾਂ ਨੂੰ ਭਾਜੀ ਰਿਜੈਕਟ ਨਹੀਂ ਕਰ ਸਕਦੇ ਆਪਾਂ।
ਜੇ ਅਗਲਾ ਕਸਟਮਰ ਰਿਜੈਕਟ ਕਰ ਦੇਵੇ?
ਉਹਦਾ ਨਹੀਂ ਕੋਈ ਇਸ਼ੂ ਹੈਗਾ ਭਾਜੀ।
ਉਹਦਾ ਨਹੀਂ ਕੋਈ ਇਸ਼ੂ ਹੈਗਾ, ਕਦੇ ਇਦਾਂ ਹੋਇਆ ਵੀ ਲੇਟ ਹੋ ਗਏ ਤੇ ਕਸਟਮਰ ਨੇ ਕਿਹਾ ਵੀ ਮੈਂ ਨਹੀਂ ਲੈਣਾ ਹੈਗਾ,
ਹਾਂਜੀ, ਕਿਉਂਕਿ ਉਹ 'ਚ ਸਾਡੀ ਨਹੀਂ ਗਲਤੀ। ਹਾਂਜੀ ਹਾਂਜੀ, ਹੋਇਆ ਜੀ। ਕਿਉਂ
ਫਿਰ ਉਹ ਤੁਹਾਡੇ ਖਾਤੇ ਪੈਂਦਾ?
ਨਹੀਂ ਭਾਜੀ, ਜੇ ਜਿੱਦਾਂ ਦੇਖੋ ਜੇ ਸਾਡੀ ਗਲਤੀ ਹੋ ਗਈ, ਜਿੱਦਾਂ
ਜਦੋਂ ਜਿਵੇਂ ਹੁਣ ਟ੍ਰੈਫਿਕ ਆ ਗਿਆ ਸਾਹਮਣੇ, ਟ੍ਰੈਫਿਕ ਹੋ ਗਿਆ, ਲੇਟ ਹੋ ਗਏ, ਫਿਰ ਉਹ ਤੁਹਾਡੇ ਵੀ ਪੈਂਦਾ ਗਾਲਾਂ?
ਭਾਜੀ ਇਦਾਂ ਮਿਕਸ ਹੁੰਦਾ, 50-50 ਹੁੰਦਾ ਜੀ। ਜੇ ਤਾਂ ਅੱਗੇ ਕੰਪਨੀ ਵਾਲਾ ਬੰਦਾ ਚੰਗਾ ਟੱਕਰ ਗਿਆ, ਜਿਹਦੇ ਨਾਲ ਅੱਗੇ ਗੱਲ ਹੁੰਦੀ, ਸਾਡੀ ਹੈਲਪ ਲੈਣੇ ਜਿਹਦੇ ਤੋਂ, ਉਹ ਜਾਂ ਤਾਂ ਜੇ ਚੰਗਾ ਬੰਦਾ ਸਮਝ ਗਿਆ ਫਿਰ ਤਾਂ ਸਾਡਾ ਬਚਾਅ ਹੋ ਜਾਂਦਾ। ਜੇ ਉਹ ਵੀ ਇਦਾਂ ਦਾ ਨਿਕਲ ਗਿਆ ਜਾਂ ਗੁੱਸੇ 'ਚ ਆ ਉਹ, ਕਿਉਂਕਿ ਤੁਹਾਨੂੰ ਪਤਾ ਮੂਡ ਦੇ
ਕਈ ਵਾਰ ਮੂਡ ਤੇ ਡਿਪੈਂਡ ਹੁੰਦਾ।
ਜੇ ਮੂਡ ਬੰਦੇ ਦਾ ਉਦਾਂ ਦਾ ਹੋਇਆ, ਉਹਨੇ ਕਰ ਕੁਰ ਕੇ ਫਟਾਫਟ ਸਾਡੇ ਪੱਲੇ ਪਾ ਦੇਣਾ, ਫਿਰ ਸਾਡਾ ਨੁਕਸਾਨ ਹੋ ਜਾਂਦਾ ਜੀ।
ਕਦੇ ਹੋਇਆ ਇਹਦਾ ਨੁਕਸਾਨ ਕਦੇ?
ਹਾਂਜੀ, ਇੱਕ ਵਾਰ ਹੋਇਆ ਸੀਗਾ। ਪਰ ਮੈਂ ਇੰਨਾ ਮਤਲਬ ਆਪਾਂ ਸਹੀ ਚੱਲੀਦਾ ਵਾ, ਕਸਟਮਰ ਨਾਲ ਵੀ ਭਾਜੀ ਫਿਰ ਗੱਲ ਰਿਸਪੈਕਟਫੁਲੀ ਕਰਨੀ ਪੈਂਦੀ ਨਾ। ਇਹ ਤਾਂ ਹੈ ਨਹੀਂ ਕਿ ਅਗਲਾ ਸਾਹਮਣੇ ਗੁੱਸਾ ਕਰਦਾ ਆਪਾਂ ਵੀ ਗੁੱਸਾ ਕਰ ਲਈਏ, ਸਬਰ ਕਰਨਾ ਪੈਂਦਾ ਕਿ ਹੁਣ ਕੰਮ ਤੇ ਨਿਕਲੇ ਆ ਤੇ ਗੁੱਸਾ ਆਪਣਾ ਘਰੇ ਰੱਖ ਕੇ ਆਈਏ।
ਘਰੇ ਰੱਖ ਕੇ ਉਹਦਾ ਗੁੱਸਾ ਹੈਗਾ ਮਨ 'ਚ?
ਜੇ ਗੁੱਸਾ ਕਰਨਾ ਗੁੱਸਾ ਭਾਜੀ ਆਂਦਾ ਵਾ, ਪਰ ਗੁੱਸਾ ਕਰਕੇ ਕੋਈ ਫਾਇਦਾ ਨਹੀਂ ਹੈਗਾ, ਨੁਕਸਾਨ ਤਾਂ ਆਪਣਾ ਹੀ ਆ। ਦੇਖ ਲਿਆ ਮੈਂ ਗੁੱਸਾ ਦਾ ਵੀ, ਗੁੱਸੇ ਦੇ ਵਿੱਚ ਭਾਈ ਜਲਦੀ 'ਚ ਫੈਸਲੇ ਲਿੱਤੇ ਜਾਂ ਗੁੱਸੇ 'ਚ ਲਿੱਤੇ, ਨੁਕਸਾਨ ਆਪਣਾ ਹੋ ਜਾਂਦਾ ਉਹ 'ਚ।
ਫਾਦਰ ਸਾਹਿਬ ਨੂੰ ਗਏ ਕਿੰਨੀ ਦੇਰ ਹੋ ਗਈ?
14 ਸਾਲ ਹੋ ਗਏ ਜੀ।
14 ਸਾਲ ਹੋ ਗਏ।
2010 ਦੀ ਗੱਲ ਹੈ ਜੀ।
2010 ਦੀ ਗੱਲ ਹੈ। ਤੇ ਤੁਸੀਂ ਹੋ ਤੇ ਹੁਣ ਮਾਤਾ ਜੀ?
ਹਾਂਜੀ।
ਮਦਰ ਨੇ ਇਕੱਲੇ। ਕਿੰਨੇ ਕੁ ਪੈਸੇ ਕਮਾ ਚੁੱਕੇ ਹੋ ਤੁਸੀਂ? ਤੁਸੀਂ ਲੱਖ ਰੁਪਏ ਦਾ ਟੀਚਾ ਲਿਆ, 85 ਦਿਨ ਹੋ ਗਏ, ਕਿੰਨੇ ਕੁ ਪੈਸੇ ਕਮਾ ਲਏ?
80-85 ਹਜ਼ਾਰ ਦੇ ਕਰੀਬ ਹੋ ਚੁੱਕਾ ਆਪਣਾ ਕੰਮ।
ਨੇੜੇ ਆ, ਮਤਲਬ ਟਾਰਗੇਟ ਨੇੜੇ ਅਚੀਵ ਕਰ ਰਹੇ ਹੋ।
ਹਾਂਜੀ, ਬਾਕੀ ਭਾਜੀ ਮੈਂ ਲਿਖੇ ਹੋਏ ਕਾਪੀ ਤੇ, ਮੈਂ ਲਿਖਦਾ ਰਹਿੰਦਾ ਮੈਂ ਨਾਲ ਨਾਲ, ਜਿੱਦਾਂ ਅੱਜ ਇੰਨੇ ਦਾ ਕੰਮ ਹੋਇਆ, ਇੰਨੇ ਦਾ ਤੇਲ ਲੱਗ ਗਿਆ। ਬਾਕੀ ਪ੍ਰੋਪਰ ਮੈਂ ਤੇਲ ਦਾ ਵੀ ਕੈਲਕੂਲੇਸ਼ਨ ਨਹੀਂ ਕੀਤੀ, ਉਹ ਫਿਰ ਮੈਂ ਲਾਸਟ
ਉਹ ਮਿਲਾ ਕੇ 80-85 ਹਜ਼ਾਰ ਰੁਪਇਆ ਕਰ ਚੁੱਕੇ ਹੋ। ਤੇਲ ਦਾ ਖਰਚਾ ਹਾਲੇ ਕੱਢਿਆ ਨਹੀਂਗਾ?
ਹਾਂਜੀ, ਉਹ ਨਹੀਂ ਲਿਖਿਆ ਜੀ।
ਮਤਲਬ ਹੋਲੇ ਵਿੱਚ ਹੀ ਆ।
ਹਾਂਜੀ। ਆਪਣਾ ਮਤਲਬ ਮੇਨ ਟਾਰਗੇਟ ਇਹ ਸੀਗਾ ਕਿ ਆਪਾਂ ਇੰਨੇ ਕਮਾਣੇ ਆ ਵੱਧ, ਮਤਲਬ ਬਾਕੀ ਤਾਂ ਮੇਰੀ ਮਿਹਨਤ ਆ, ਬਾਕੀ ਕਈ ਵਾਰ ਕੰਮ ਘੱਟ ਗਿਆ, ਵੱਧ ਗਿਆ, ਜੋ ਵੀ ਆ ਨਾ। ਹੁਣ ਜਿੱਦਾਂ ਅੱਜ ਕੱਲ੍ਹ ਦਾ ਕੰਮ ਬਹੁਤ ਡਾਊਨ ਜਾ ਰਿਹਾ ਵਾ, ਤੇ ਜਿੱਦਾਂ ਆਪਾਂ 11 ਵਜੇ ਭਾਜੀ ਆਈਡੀ ਔਨ ਕਰਦੇ ਆ, 1 ਵਜੇ ਤੱਕ ਇੱਕ ਹੀ ਆਰਡਰ ਲੱਗਦਾ, 2 ਘੰਟੇ ਤੱਕ ਖਰਾਬ ਹੀ ਹੋ ਜਾਂਦੇ ਆ। ਪਹਿਲਾਂ ਹੁੰਦਾ ਸੀ 1 ਵਜੇ ਤੱਕ 2 ਜਾਂ 3 ਆਰਡਰ ਲੱਗ ਜਾਂਦੇ ਸੀਗੇ ਜੀ। ਉਹਦੇ ਨਾਲ ਫਿਰ ਇਦਾਂ ਹੁੰਦਾ ਵਾ, ਟਾਰਗੇਟ ਹੁੰਦੇ ਸਾਡੇ ਆਰਡਰਾਂ ਦੇ ਤੇ
ਵੀ ਪਹਿਲੇ ਆਰਡਰ ਦੇ ਇੰਨੇ ਮਿਲਨੇ ਆ, ਦੂਜੇ ਦੇ ਇੰਨੇ ਮਿਲਨੇ ਆ।
1 2 ਤੇ ਨਹੀਂ ਹੁੰਦਾ ਭਾਜੀ, ਸਿੱਧਾ ਹੀ ਹੁੰਦਾ ਵਾ ਕਿ 10 ਆਰਡਰ ਲਾਵਾਂਗੇ ਇੰਨੇ, ਮਤਲਬ 13 ਆਰਡਰ ਲਾਵਾਂਗੇ ਇੰਨੇ ਇਨਸੈਂਟਿਵ ਆਊਗਾ ਆਪਾਂ ਨੂੰ। ਜੇ ਮਤਲਬ 13 ਲੱਗਣਗੇ ਤਾਂ ਆਊਗਾ ਇਨਸੈਂਟਿਵ, ਜੇ 12 ਲੱਗੇ ਫਿਰ ਨਹੀਂ ਆਉਂਦਾ ਜੀ। ਫਿਰ ਉਹ ਕਰਨਾ ਪੈਂਦਾ, ਹਾਂਜੀ।
ਉਹ ਲਾਉਣੇ ਪੈਣੇ ਆ। ਅੱਜ ਕੱਲ੍ਹ ਨੌਜਵਾਨ ਨਸ਼ੇ ਵੱਲ ਬੜੇ ਜਾ ਰਹੇ ਨੇ।
ਹਾਂਜੀ।
ਚਾਹੇ ਛੋਟੀ ਉਮਰ ਦੇ ਹੋਣ, ਵੱਡੇ, ਆਪਾਂ ਅਕਸਰ ਖਬਰਾਂ 'ਚ ਦੇਖਦੇ ਹਾਂ ਵੀ ਫਲਾਣਾ ਇੰਨੀ ਉਮਰ ਦਾ ਨੌਜਵਾਨ ਨਸ਼ੇ ਦੀ ਭੇਟ ਚੜਿਆ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਤੁਸੀਂ ਐਗਜ਼ਾਮਪਲ ਦੇ ਰਹੇ ਹੋ, ਚਾਹੇ ਸੋਸ਼ਲ ਮੀਡੀਆ ਤੇ ਹੋਵੇ, ਵੀ 3 ਮਹੀਨੇ 'ਚ ਲੱਖ ਰੁਪਇਆ ਕਮਾਉਣਾ।
ਹਾਂਜੀ।
ਤੁਸੀਂ ਇੱਕ ਸਵੀਗੀ ਤੋਂ ਤੁਸੀਂ ਲੱਖ ਰੁਪਇਆ ਕਮਾ ਰਹੇ ਹੋ 3 ਮਹੀਨੇ ਦਾ, ਮਤਲਬ 30-35 ਹਜ਼ਾਰ ਰੁਪਇਆ ਮਹੀਨਾ ਲਾ ਲਓ। ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਵਿਹਲੇ ਫਿਰਦੇ ਨੇ, ਨਸ਼ੇ ਕਰਦੇ ਨੇ?
ਭਾਜੀ ਮੇਰਾ ਇੱਕ, ਚਲੋ ਮੇਰਾ ਦੋਸਤ ਹੀ ਹੈ ਇੱਕ, ਮੇਰੀ ਜਾਣ ਪਹਿਚਾਣ 'ਚ ਸੀ ਇੱਕ ਮੁੰਡਾ, ਉਹ ਨਸ਼ੇ ਕਰਦਾ, ਮੈਂ ਉਹਨੂੰ ਸਮਝਾਉਂਦਾ ਰਹਿੰਦਾ, ਸਮਝਾਉਂਦਾ ਰਹਿੰਦਾ। ਤੇ ਮੇਰੇ ਤਾਂ ਕੰਮ ਭਾਈ ਇਹੀ ਆ ਸਮਝਾਵਾਂ ਕਿ ਮੇਰਾ ਦੋਸਤ ਆ ਨਾਲ, ਚਲੋ ਜਿਹੜੇ ਬਾਹਰ ਨੇ ਕਰਦੇ, ਹੁਣ ਆਪਾਂ ਕੀ ਕਰ ਸਕਦੇ ਹਾਂ ਨਾ, ਆਪਣੇ ਹੱਥ 'ਚ ਹੈ ਨਹੀਂ ਕਿਸੇ ਨੂੰ ਕਹੀਏ। ਜੇ ਆਪਾਂ ਕਿਸੇ ਨੂੰ ਕਹਿੰਦੇ ਆ, ਅਗਲਾ ਸਾਨੂੰ ਜਵਾਬ ਪੁੱਠਾ ਇਹ ਦਿੰਦਾ ਕਿ ਤੁਹਾਡੇ ਪੈਸਿਆਂ ਦਾ ਕਰਦੇ ਆ, ਸਾਡੇ ਪੈਸਿਆਂ ਦਾ ਕਰਦੇ। ਫਿਰ ਮੇਰਾ ਇੱਕ ਮੁੰਡਾ ਸੀਗਾ ਨਾਲ ਦਾ ਪਹਿਲਾਂ ਮੁਹੱਲੇ 'ਚ, ਉਹਨੇ ਮੈਨੂੰ ਇੱਦਾਂ ਜਵਾਬ ਦਿੱਤਾ, ਫਿਰ ਮੈਂ ਉਹਨੂੰ ਅੱਗੇ ਤੋਂ ਕਿਹਾ ਨਹੀਂ, ਕਿਉਂਕਿ ਉਹਨੇ ਮੈਨੂੰ ਪੁੱਠਾ ਹੀ ਜਵਾਬ ਦਿੱਤਾ। ਮੈਂ ਕਿਹਾ ਯਾਰ ਤੂੰ ਜਿਹੜਾ 150 ਰੁਪਇਆ ਖਰਾਬ ਕਰਦਾ ਵਾ, ਉਹਦਾ ਕੋਈ ਫਰੂਟ ਵਗੈਰਾ ਖਾ ਲਾ, ਹਨਾ। ਤੇ 100 ਰੁਪਇਆ ਕਮਾਉਂਦਾ ਸੀ, 50 ਰੁਪਏ ਪੁੱਠੇ ਪਾਸੇ ਲਾ ਦਿੰਦਾ ਸੀਗਾ, ਕੀ ਬਚਿਆ? ਤੇ ਉਹ ਚੀਜ਼ਾਂ ਤੋਂ ਫਿਰ ਸਾਨੂੰ ਮਤਲਬ ਮੂਡ ਜਿਹਾ ਤਾਂ ਹੁੰਦਾ ਕਿ ਇਹ ਬੰਦੇ ਕਿਹੜੇ ਪਾਸੇ ਜਾ ਰਹੇ ਹਨਾ। ਚਲੋ ਆਪਾਂ ਨਹੀਂ ਕਰਦੇ, ਵਧੀਆ ਗੱਲ ਆ, ਮੈਂ ਕਹਿੰਦਾ ਨਾ ਕਰਨ ਬੰਦੇ, ਘਰ ਦਾ ਕੰਮ ਕਰਨ। ਜੇ ਬੰਦਾ ਕੰਮ ਕਰਦਾ ਭਾਈ, ਉਹਦਾ ਧਿਆਨ ਵੈਸੇ ਨਸ਼ੇ ਵੱਲ ਪੈਂਦਾ ਨਹੀਂ ਗਾ ਜੀ। ਤੇ ਮੇਰਾ ਇੱਕ ਨਾਲ ਦਾ ਮੁੰਡਾ ਕਰਦਾ ਸੀਗਾ ਨਾਲ ਦਾ, ਤੇ ਉਹਨੂੰ ਮੈਂ ਸਮਝਾਇਆ ਕਾਫੀ, ਉਹਨੇ ਮਤਲਬ ਕਾਫੀ ਨੁਕਸਾਨ ਕਰਾ ਲਿਆ ਆਪਣਾ।
ਹੁਣ ਉਹ ਹੈਗਾ?
ਹੈਗਾ ਵਾ।
ਹਲੇ ਵੀ ਕਰਦਾ?
ਹਾਂਜੀ, ਪਰ ਉਹ ਹੁਣ ਮਤਲਬ ਕੋਸ਼ਿਸ਼ ਕਰ ਰਿਹਾ ਛੱਡਾਂ ਮੈਂ।
ਛੱਡਾਂ ਮੈਂ।
ਹਾਂਜੀ।
ਪੈਸਾ ਬੜਾ ਬਰਬਾਦ ਹੋ ਗਿਆ ਹੋਣਾ ਨਾ?
ਪੈਸਾ ਭਾਜੀ ਮਤਲਬ ਜਿਹੜਾ ਬੰਦਾ ਨਸ਼ੇ ਕਰਦਾ ਭਾਜੀ, ਉਹ ਗਲਤ ਕੰਮ ਕਰਦਾ ਵਾ, ਚੋਰੀਆਂ ਵੀ ਕਰਦਾ ਵਾ, ਘਰੇ ਵੀ ਚੋਰੀ ਕਰ ਲੈਂਦਾ ਅਗਲਾ। ਗਲਤ ਗੱਲ ਤਾਂ ਹੈਗੀ ਆ। ਹੁਣ ਘਰ ਦੇ ਬੰਦੇ ਜੇ ਕੋਈ ਹੈਗਾ ਘਰ 'ਚ, ਅਗਲਾ 20,000 ਕਮਾ ਕੇ ਲਿਆਂਦਾ ਵਾ, ਉਹਨੇ ਘਰੋਂ ਸਮਾਨ ਚੱਕ ਲਿਆ, ਜਿੱਦਾਂ ਉਹਨੇ ਕੋਈ ਸਮਝੋ ਘਰ ਦਾ ਕੋਈ ਸਮਾਨ ਖਰੀਦ ਲਿਆ, ਉਹਨੇ ਉਹੀ ਵੇਚਤਾ। ਗਲਤ ਗੱਲ ਆ ਇਹ ਫਿਰ। ਜਿੱਦਾਂ ਅਗਲਾ ਕੋਈ, ਹੁਣ ਮੈਂ ਬਣਾਈ ਜਾਵਾਂ, ਸਮਝੋ ਮੇਰਾ ਜੇ ਕੋਈ ਭਰਾ ਹੋਵੇ, ਉਹ ਸਮਾਨ ਵੇਚੀ ਜਾਵੇ ਹਨਾ ਘਰ ਦਾ।
ਤੁਸੀਂ ਮਿਹਨਤ ਕਰਦੇ ਹੋ, ਉਹ ਵੇਚੀ ਜਾਵੇ, ਬੜਾ ਔਖਾ ਹੋ ਜਾਂਦਾ ਨਾ।
ਗੁੱਸਾ ਤਾਂ ਭਾਈ ਆਉਂਦਾ ਹੀ ਆ, ਪਰ ਇਹ ਵੀ ਹੁੰਦਾ ਕਿ ਆਪਣਾ ਭਰਾ ਹੀ ਆ। ਤੇ ਪਰ ਗਲਤ ਗੱਲ ਆ।
ਪਰ ਭਰਾ ਨੂੰ ਕਹਿ ਨਹੀਂ ਸਕਦੇ ਕੁਛ।
ਬੰਦਾ ਸਮਝਾ ਸਕਦਾ, ਪਰ ਜੇ ਅਗਲਾ ਮਤਲਬ ਪੁੱਠੇ ਪਾਸੇ, ਹੁਣ ਉਹਨੂੰ ਸਮਝਾ ਹੀ ਸਕਦੇ ਆ, ਉਹ ਤਾਂ ਹੁਣ ਬਾਕੀ ਉਹਦੇ ਉੱਤੇ ਹੀ ਆ ਕਿ ਛੱਡਣਾ ਜਾਂ ਨਹੀਂ ਛੱਡਣਾ। ਬਾਕੀ ਜਿੰਨੇ ਮਰਜ਼ੀ ਬੰਦਾ ਸਮਝਾਈ ਜਾਵੇ, ਪਰ ਬੰਦਾ ਛੱਡ ਨਹੀਂ ਸਕਦਾ, ਜੇ ਆਪਣਾ ਮੂਡ ਨਾ ਹੋਵੇ ਫੇਰ ਹੀ ਛੱਡ ਸਕਦਾ।
ਜ਼ਿੰਦਗੀ ਦਾ ਮੇਰਾ ਆਖਰੀ ਸਵਾਲ ਹੈ, ਜ਼ਿੰਦਗੀ ਦਾ ਏਮ ਕੀ ਹੈ?
ਜ਼ਿੰਦਗੀ ਦਾ ਭਾਈ
ਸਾਹਿਲ ਦੀ ਜ਼ਿੰਦਗੀ ਦਾ ਏਮ ਕੀ ਆ? ਇੱਕ ਸਵਿਗੀ ਤੇ ਲੱਖ ਰੁਪਈਆ ਤਾਂ ਚਲੋ ਕਮਾ ਲਿਆ ਹੁਣ, 85,000, ਅੱਗੇ ਟਾਰਗੇਟ ਕੀ ਹੋਊਗਾ?
ਅੱਗੇ ਭਾਜੀ ਦੇਖੋ, ਮੇਰਾ ਵੈਸੇ ਤਾਂ ਕੰਮ ਇਹੀ ਆ ਕਿ ਮੈਂ ਆਪਣਾ ਜ਼ਿੰਦਗੀ 'ਚ ਸਕਸੈਸਫੁਲ ਹੋਵਾਂ। ਤੇ ਆਪਣਾ ਜਿੱਦਾਂ ਹੁਣ ਚਲੋ ਆਪਾਂ ਘਰ ਪਾ ਰਹੇ ਆ, ਤੇ ਆਪਣੀ ਮੰਮੀ ਨੂੰ ਮੈਂ ਖੁਸ਼ ਰੱਖਾਂ, ਭਾਵੇਂ ਕੰਮ ਜਿਹੜਾ ਮਰਜ਼ੀ ਹੋਵੇ, ਵਧੀਆ ਮਿਹਨਤ ਦਾ ਕੰਮ ਹੋਵੇ ਤੇ ਮਿਹਨਤ ਮੈਂ ਕਰਾਂ ਤੇ ਆਪਣੇ ਘਰਦਿਆਂ ਨੂੰ ਖੁਸ਼ ਰੱਖਾਂ ਜੀ। ਅੱਗੇ ਵੀ ਜਿੱਦਾਂ ਲਾਈਫ ਅੱਗੇ ਵਧਣੀ ਆ, ਤੇ ਆਪਾਂ ਮਤਲਬ ਦੁਖੀ ਨਾ ਕਰੀਏ ਕਿਸੇ ਨੂੰ, ਕਿਉਂਕਿ ਅੱਜ ਕੱਲ੍ਹ ਬੰਦੇ ਕੰਮ ਨਹੀਂ ਕਰਦੇ। ਤੇ ਜੇ ਅੱਗੇ ਕੋਈ ਲਾਈਫ ਪਾਰਟਨਰ ਆਂਦਾ ਵਾ, ਮੇਨ ਤਾਂ ਗੱਲ ਭਾਜੀ, ਮੰਨੋ ਭਾਵੇਂ ਨਾ ਮੰਨੋ, ਪੈਸੇ ਨਾਲ ਹੀ ਚੱਲਦਾ ਸਾਰਾ ਕੁਝ। ਜੇ ਬੰਦਾ ਪੈਸੇ ਨਹੀਂ ਕਮਾਊਗਾ ਤਾਂ ਅੱਗੇ ਪਰਿਵਾਰ ਮਤਲਬ ਹਾਂਜੀ, ਕਿਉਂਕਿ ਕੱਲ੍ਹ ਨੂੰ ਬੰਦਾ ਕੋਈ ਬਿਮਾਰ ਠਮਾਰ ਹੁੰਦਾ ਵਾ, ਦਵਾਈ ਡਾਕਟਰ ਨੇ ਵੀ ਪੈਸਿਆਂ ਨਾਲ ਹੀ ਦੇਣੀ ਆ।
ਪੈਸੇ ਨਾਲ ਹੀ ਸਭ ਕੁਝ ਹੈ। ਪੈਸੇ ਲੈਣੀ ਆ।
ਹਾਂਜੀ, ਬਾਕੀ ਹੋਰ ਬਹੁਤ ਚੀਜ਼ਾਂ ਹੁੰਦੀਆਂ ਜੀ। ਕੱਲ੍ਹ ਨੂੰ ਕਿਤੇ ਵਿਆਹ ਸ਼ਾਦੀ 'ਚ ਵੀ ਜਾਣਾ ਵਾ, ਪੈਸੇ ਨਾਲ ਹੀ ਜਾਇਆ ਜਾਂਦਾ ਜੀ, ਜੇ ਬੰਦੇ ਕੋਲ ਪੈਸੇ।
ਕਾਰ ਵਿਹਾਰ ਕਰਨੇ ਬੜੇ ਔਖੇ ਨੇ।
ਹਾਂਜੀ, ਕਿਉਂਕਿ ਜੇ ਆਪਾਂ ਆਪਣੇ ਕੋਲ ਨਹੀਂ ਇਨਕਮ ਹੋਊਗੀ, ਆਪਾਂ ਬੰਦਾ ਪੈਸੇ ਦੇ ਖਰਚੇ ਤੋਂ ਡਰਦਾ ਜਾਂਦਾ ਵੀ ਨਹੀਂ ਹੈਗਾ।
ਪੈਸੇ ਨਾਲ ਹੀ, ਕਹਿੰਦੇ ਪੈਸੇ ਨਾਲ ਹੀ ਸੁਸਾਇਟੀ ਹੈ, ਪੈਸੇ ਨਾਲ ਹੀ ਸਭ ਕੁਝ ਹੈ।
ਹਾਂਜੀ ਭਾਜੀ, ਇਹ ਪੈਸੇ ਨਾਲ ਤਾਂ ਹੈਗਾ ਹੀ ਆ ਜੀ। ਬਾਕੀ ਜਿੱਦਾਂ ਹੁਣ ਮੇਰੀ ਮੰਮੀ ਨੇ, ਮੰਮੀ ਸਾਥ ਦਿੰਦੇ ਨੇ, ਬੰਦਾ ਉਹ ਹਿਸਾਬ ਨਾਲ ਗੁਜ਼ਾਰਾ ਕਰੇ, ਜਿੰਨੀ ਚਾਦਰ ਆ ਉਨੇ ਹਿਸਾਬ ਨਾਲ ਹੀ ਚੱਲੇ। ਇਹ ਨਹੀਂ ਹੈਗਾ ਤੁਸੀਂ 10,000 ਕਮਾ ਰਹੇ ਹੋ, ਖਰਚੇ ਤੁਹਾਡੇ 15,000 ਦੇ ਹੋ ਰਹੇ ਆ, ਫਿਰ ਤਾਂ ਤੁਸੀਂ ਸਰਕਾਰਾਂ ਨੂੰ ਉਹ ਕਰਦੇ ਹੋ ਕਿ ਮਤਲਬ ਖਰਚਾ ਇੱਦਾਂ, ਖਰਚਾ ਉੱਦਾਂ। ਜਿੰਨਾ ਤੁਹਾਡੇ ਕੋਲ ਪੈਸਾ, ਕੱਲ੍ਹ ਨੂੰ ਜੇ ਤੁਹਾਡੇ ਕੋਲ 50,000 ਵੀ ਕਮਾ ਰਹੇ ਹੋ ਤੁਸੀਂ, ਤਾਂ ਤੁਹਾਡਾ ਖਰਚਾ ਉਹ ਹਿਸਾਬ ਨਾਲ ਹੁੰਦਾ ਵਾ। ਪਰ ਇਹ ਨਹੀਂ ਗਾ ਕਿ ਤੁਸੀਂ ਜ਼ਿਆਦਾ ਮਤਲਬ ਆਪਣੇ ਮਤਲਬ ਘਰ ਦੇ ਵਿੱਚ ਉਹ ਚੀਜ਼ਾਂ ਲਿਆਈ ਜਾਓ ਬਾਰ-ਬਾਰ, ਜਿਹੜੀ ਚੀਜ਼ ਦੀ ਨਹੀਂ, ਜਿਹੜੀ ਚੀਜ਼ ਬਿਨਾਂ ਸਰਦਾ ਵਾ, ਓਨਾ ਟਾਈਮ ਸਾਰ ਸਕਦੇ ਹੋ ਤੁਸੀਂ। ਮੇਰੀ ਸੋਚ ਆ, ਬਾਕੀ ਹਰੇਕ ਦੀ ਆਪਣੀ ਆਪਣੀ ਸੋਚ ਆ। ਕਿਸੇ ਨੂੰ ਕੋਈ ਚੀਜ਼ ਚਾਹੀਦੀ ਆ, ਹੁਣ ਇੰਨੀ ਗਰਮੀ ਆ, ਏਸੀ ਤੋਂ ਬਿਨਾਂ ਲੋਕੀ ਰਹਿ ਨਹੀਂ ਸਕਦੇ। ਆਪਾਂ ਚਲੋ ਹੁਣ ਮਤਲਬ ਸਾਡੇ ਕੋਲ ਇਨਕਮ ਹਜੇ ਨਹੀਂ ਹੈਗੀ ਇੰਨੀ, ਆਪਾਂ ਪੱਖੇ ਨਾਲ ਸਾਰ ਲਈਦਾ ਜੀ। ਜਦੋਂ ਆਉਣਗੇ ਉਹ ਵੀ ਖਰੀਦਾਂਗੇ, ਪਰ ਇਹ ਨਹੀਂ ਗਾ ਕਿ ਕਰਜ਼ਾ ਚੱਕ ਕੇ ਖਰੀਦੀਏ, ਕਿਉਂਕਿ ਭਾਜੀ ਇਹੋ ਕਈ ਵਾਰ ਇਨਕਮ ਆਪਣੀ ਨਹੀਂ ਆਉਂਦੀ, ਕਈ ਵਾਰੀ ਖਰਚਾ ਮਤਲਬ ਵੱਧ ਜਾਵੇ, ਉੱਧਰੋਂ ਕਿਸ਼ਤ ਲੱਗੀ ਹੋਵੇ, ਇੱਧਰ ਪੈਸੇ ਨਾ ਆਉਣ, ਤੇ ਫਿਰ ਕੀ ਫਾਇਦਾ ਭਾਜੀ, ਸਿਰ ਦੇ ਉੱਤੇ ਟੈਨਸ਼ਨ ਹੀ ਆ। ਇਹ ਚੀਜ਼ਾਂ ਮਤਲਬ ਮੇਰੀ ਸੋਚ ਆ ਇਹ। ਲੋਕੀ ਤਾਂ ਚਲੋ ਖਰੀਦਦੇ ਨੇ, ਵਧੀਆ ਗੱਲ ਆ, ਉਹਨਾਂ ਨੂੰ ਠੀਕ ਲੱਗਦਾ ਵਾ। ਮੈਨੂੰ ਇਹ ਆ ਕਿ ਆਪਣੇ ਸਿਰ 'ਤੇ ਕਰਜ਼ਾ ਨਾ ਹੋਵੇ ਕੋਈ, ਕਿਉਂਕਿ ਸਵੇਰੇ ਉੱਠਦੇ ਸਾਰ ਹੀ ਫਿਰ ਟੈਨਸ਼ਨ ਮੇਨ ਹੀ ਉਹੀ ਹੁੰਦੀ।
ਸੋ ਬਹੁਤ ਬਹੁਤ ਧੰਨਵਾਦ ਸਾਹਿਲ ਤੁਹਾਡਾ।
ਤੁਹਾਡਾ ਧੰਨਵਾਦ ਭਾਜੀ।
ਸੋ ਇਹ ਸੀ ਕਹਾਣੀ 26 ਸਾਲਾਂ ਮੁੰਡੇ ਨੌਜਵਾਨ ਦੀ, ਸਾਹਿਲ ਦੀ, ਜਿਹਨੇ ਆਪਣੇ ਮਨ ਦੀਆਂ ਅੰਦਰਲੀਆਂ ਗੱਲਾਂ ਵੀ ਦੱਸੀਆਂ ਕਿ ਪੈਸੇ ਦੀ ਅਹਿਮੀਅਤ ਕਿੰਨੀ ਹੈ, ਪੈਸੇ ਬਿਨਾਂ ਕੁਛ ਨਹੀਂ ਹੈਗਾ, ਜੋ ਹੈ ਪੈਸੇ ਨਾਲ ਹੀ ਹੈ। ਟਾਰਗੇਟ ਰੱਖਿਆ ਲੱਖ ਰੁਪਏ ਦਾ 3 ਮਹੀਨੇ 'ਚ ਕਮਾਉਣਾ ਤੇ 85,000 ਦੇ ਤਕਰੀਬਨ ਕਮਾ ਚੁੱਕੇ ਆ। ਅੱਗੇ ਵੀ ਮਿਹਨਤ ਜਾਰੀ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਹਿਲ ਹੋਰ ਤਰੱਕੀ ਕਰੇਗਾ, ਇਹ ਤਾਂ ਆਉਣ ਵਾਲੇ ਸਮੇਂ ਦੱਸੇਗਾ। ਅਸੀਂ ਤਾਂ ਇਹੀ ਚਾਹਾਂਗੇ ਕਿ ਸਾਹਿਲ ਦੇ ਨਾਲ ਹੋਰ ਵੀ ਮੁੰਡੇ ਸਾਹਿਲ ਵਰਗੇ ਨੇ, ਉਹ ਵੀ ਮਿਹਨਤ ਕਰਨ, ਜਿਹੜੇ ਨਸ਼ਿਆਂ ਦੇ ਵਿੱਚ ਜਾ ਰਹੇ ਨੇ, ਨਸ਼ੇ ਛੱਡ ਕੇ ਆਪਣੀ ਮਿਹਨਤ ਕਰਨ, ਆਪਣੇ ਪਰਿਵਾਰ ਨੂੰ ਦੇਖਣ। ਸੋ ਤੁਸੀਂ ਜੁੜੇ ਰਹੋ ਪੰਜਾਬ ਬੋਲਦਾ ਨਾਲ, ਮੈਂ ਅਮਨੀਤ ਸਿੰਘ, ਲੁਧਿਆਣਾ।